ਸੱਚਖੰਡ ਵਾਸੀ ਜਥੇਦਾਰ ਬਾਬਾ ਮੱਖਣ ਸਿੰਘ ਜੀ ਤੇ ਬਾਬਾ ਗੱਜਣ ਸਿੰਘ ਜੀ ਹੋਰਾਂ ਦੇ ਬਰਸੀ ਸਮਾਗਮ ਸੀ, ਬਾਬਾ ਨੌਧ ਸਿੰਘ ਜੀ ਦੇ ਸ਼ਹੀਦੀ ਅਸਥਾਨ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਤੇ ਉੱਥੇ ਅਜੇ ਬਾਬਾ ਜੀ ਹੋਰਾਂ ਦੇ ਅਜੇ ਮੈਂ ਅੰਦਰ ਜਾ ਰਿਹਾ ਸੀ ਦਰਬਾਰ ਸਾਹਿਬ ਨਮਸਕਾਰ ਕਰਨ ਵਾਸਤੇ, ਤੇ ਬਾਬਾ ਮਾਨ ਸਿੰਘ ਜੀ ਵੀ ਅਜੇ ਮੈਂ ਗੱਡੀ ਦੇ ਵਿੱਚੋਂ ਉਤਰਨ ਹੀ ਲੱਗਿਆ ਤੇ ਉੱਥੇ ਹੀ ਖੜੇ ਹੋਏ ਸੀ। ਮੈਂ, ਬਾਬਾ ਜੀ ਆਪ ਜੀ ਜਾ ਆਏ? ਕਹਿੰਦੇ ਨਹੀਂ, ਅਜੇ ਚੱਲੇ ਹੀ ਆ। ਚਲੋ ਇਕੱਠੇ ਗਏ, ਦਰਸ਼ਨ ਦਿਦਾਰੇ ਕੀਤੇ ਤੇ ਪੂਰੇ ਤਿਆਰ ਬਰ ਤਿਆਰ ਸੀ ਬਾਬਾ ਜੀ। ਜਿਵੇਂ ਬਚਪਨ ਦੇ ਵਿੱਚ ਵੀ ਮੈਂ ਦਰਸ਼ਨ ਦਿਦਾਰੇ ਕਰਦਾ ਰਿਹਾ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਕੇਹਰ ਸਿੰਘ ਜੀ, ਬਾਬਾ ਕੇਹਰ ਸਿੰਘ ਜੀ, ਜਿਨ੍ਹਾਂ ਨੂੰ ਸੱਚਖੰਡ ਵਾਸੀ ਬੁੱਢਾ ਦਲ ਦੇ 12ਵੇਂ ਜਥੇਦਾਰ ਬਾਬਾ ਚੇਤ ਸਿੰਘ ਜੀ, ਬਾਬਾ ਚੇਤ ਸਿੰਘ ਜੀ ਹੋਰਾਂ ਨੇ ਜਦੋਂ ਸ਼ਤਾਬਦੀ ਮਨਾਈ 300 ਸਾਲਾ ਸ੍ਰੀ ਪਟਨਾ ਸਾਹਿਬ ਵਿਖੇ, ਉਦੋਂ ਜਿਹੜੀ ਹੈ ਬਾਬਾ ਕੇਹਰ ਸਿੰਘ ਜੀ ਹੋਰਾਂ ਨੂੰ ਜਿਹੜੀ ਹੈ ਉਹ ਜਥੇਦਾਰੀ ਗੁਰੂ ਨਾਨਕ ਦਲ ਮੜੀਆਂ ਵਾਲਿਆਂ ਦੀ ਜਥੇਦਾਰੀ ਜਿਹੜੀ ਉਹਨਾਂ ਨੂੰ ਦਿੱਤੀ ਬਾਬਾ ਚੇਤ ਸਿੰਘ ਜੀ ਜਥੇਦਾਰ ਬੁੱਢਾ ਦਲ ਨੇ। ਤੇ ਉਦੋਂ ਜਿਹੜੇ ਹੈ ਭਿੰਡਰਾਂ ਵਾਲੇ ਮਹਾਂਪੁਰਖ ਬਾਬਾ ਗੁਰਬਚਨ ਸਿੰਘ ਜੀ, ਫਿਰ ਬਾਬਾ ਕਰਤਾਰ ਸਿੰਘ ਜੀ ਹੋਰੀ ਮਹਾਂਪੁਰਖ, ਬਾਬਾ ਹਰਨਾਮ ਸਿੰਘ ਜੀ ਆਪ ਜੀ ਨਾਲ ਬਚਨ ਸਾਂਝੇ ਕਰ ਰਹੇ ਸੀ। ਸਾਡਾ ਨਿਹੰਗ ਸਿੰਘ ਜਥੇਬੰਦੀਆਂ ਦਾ ਤੇ ਦਮਦਮੀ ਟਕਸਾਲ ਦਾ ਸ਼ੁਰੂ ਤੋਂ ਬਹੁਤ ਆਪਸੀ ਪ੍ਰੇਮ ਪਿਆਰ ਹੈ। ਤੇ ਜਦੋਂ ਸੱਚਖੰਡ ਵਾਸੀ ਬਾਬਾ ਗੁਰਬਚਨ ਸਿੰਘ ਜੀ, ਉਹਨਾਂ ਤੋਂ ਬਾਅਦ ਸੰਤ ਬਾਬਾ ਕਰਤਾਰ ਸਿੰਘ ਜੀ ਹੋਰਾਂ ਦੀ ਦਸਤਾਰਬੰਦੀ ਹੋਈ, ਉਦੋਂ ਵੀ ਜਥੇਦਾਰ ਬਾਬਾ ਸੰਤਾ ਸਿੰਘ ਜੀ, ਬਾਬਾ ਸੋਹਣ ਸਿੰਘ ਜੀ, ਬਾਬਾ ਬਿਸ਼ਨ ਸਿੰਘ ਜੀ ਮਹਾਂਪੁਰਖ ਬਾਬੇ ਬਕਾਲੇ ਵਾਲੇ, ਸਾਰੇ ਮਹਾਂਪੁਰਖਾਂ ਨੇ ਜਿਹੜਾ ਉੱਥੇ ਪਹੁੰਚ ਕੇ ਤੇ ਸਾਰੇ ਜਿਹੜੇ ਉਹਨਾਂ ਦੇ ਹਾਜ਼ਰੀਆਂ ਲਵਾਈਆਂ, ਹਮੇਸ਼ਾ ਇਕੱਠੇ ਵਿਚਰੇ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਉਹ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਕੇਹਰ ਸਿੰਘ ਜੀ ਹੋਰਾਂ ਦੀ, ਜਿਹੜੇ ਹਮੇਸ਼ਾ ਬੁੱਢਾ ਦਲ ਦੇ ਨਾਲ ਰਹੇ ਤੇ ਬੁੱਢਾ ਦਲ ਦੇ ਜਦੋਂ ਵੀ ਜਥੇਦਾਰ ਬਾਬਾ ਚੇਤ ਸਿੰਘ ਜੀ ਤੋਂ ਬਾਅਦ ਬਾਬਾ ਸੰਤਾ ਸਿੰਘ ਜੀ ਬੁੱਢਾ ਦਲ ਦੇ ਜਥੇਦਾਰ ਬਣੇ ਤੇ ਉਹ ਹਮੇਸ਼ਾ ਹੀ ਬਾਬਾ ਸੰਤਾ ਸਿੰਘ ਜੀ ਹੋਰਾਂ ਦੇ ਨਾਲ ਮੋਢਾ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਚੱਲੇ। ਤੇ ਜਦੋਂ ਉਹਨਾਂ ਦਾ ਅੰਤਮ ਸਮਾਂ ਆਇਆ 1983 ਦੇ ਵਿੱਚ, ਮੈਂ ਵੀ ਨਾਲ ਸੀ ਬਾਬਾ ਸੰਤਾ ਸਿੰਘ ਹੋਰਾਂ ਦੇ, ਤੇ ਬਾਬਾ ਮਾਨ ਸਿੰਘ ਜੀ ਹੋਰਾਂ ਨੂੰ ਜਿਹੜੀ ਦਸਤਾਰਬੰਦੀ ਸਜਾਈ ਤਕਰੀਬਨ 38 ਸਾਲ ਬਾਬਾ ਮਾਨ ਸਿੰਘ ਜੀ ਹੋਰਾਂ ਨੇ ਬਹੁਤ ਲੰਮਾ ਸਮਾਂ ਜਿਹੜੀ ਦਲ ਪੰਥ ਬਾਬਾ ਗੁਰੂ ਨਾਨਕ ਦਲ ਮੜੀਆਂ ਵਾਲਿਆਂ ਦੀ ਸੇਵਾ ਸੰਭਾਲ ਕੀਤੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਜਿੱਥੇ ਬਾਬਾ ਮਾਨ ਸਿੰਘ ਜੀ ਹੋਰਾਂ ਨੇ, ਕਿਉਂਕਿ ਉਦੋਂ ਮਸਤਾਨਾ ਪਹਿਰਾ ਹੁੰਦਾ ਸੀ, ਭੁਝੰਗੀ ਸਿੰਘ ਵੀ ਯਾਦ ਕਰਾ ਰਹੇ ਨੇ ਬਾਬਾ, ਜਿੱਥੇ ਬਾਬਾ ਮਾਨ ਸਿੰਘ ਜੀ ਹੋਰਾਂ ਦੇ ਵੱਡੇ ਭੁਝੰਗੀ ਭਾਈ ਵੀਰ ਸਿੰਘ ਜੀ ਬਹੁਤ ਹੋਣਹਾਰ ਸੀ ਤੇ ਤਕਰੀਬਨ ਮੇਰੇ ਖਿਆਲ 5-6 ਸਾਲ ਹੋਏ ਉਹ ਸਦੀਵੀ ਵਿਛੋੜਾ ਦੇ ਗਏ। ਅਜੇ ਮੈਂ ਤਕਰੀਬਨ ਪਿਛਲੇ ਸਾਲ ਜਦੋਂ USA ਦੇ ਵਿੱਚ ਸੀ, ਕੈਨੇਡਾ ਦੇ ਵਿੱਚ, ਇਹ ਭੁਝੰਗੀ ਸਿੰਘ ਬਾਬੇ ਵਰਿਆਮ ਸਿੰਘ ਹੋਰਾਂ ਦਾ ਮੇਰੇ ਨਾਲ ਸੀ ਕੈਨੇਡਾ ਦੇ ਵਿੱਚ, ਤੇ ਉੱਥੇ ਜਦੋਂ ਪਤਾ ਲੱਗਿਆ ਤੇ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਬਾਬਾ ਵਰਿਆਮ ਸਿੰਘ ਜੀ ਵੀ ਜਿਹੜੇ ਸਦੀਵੀ ਵਿਛੋੜਾ ਦੇ ਗਏ, ਬਹੁਤ ਹੋਣਹਾਰ ਸੀ, ਜਿੱਥੇ ਹਰ ਗੁਣ ਪ੍ਰਵੀਨ ਸੀ ਤੇ ਬਹੁਤ ਹੀ ਨਿਮਰਤਾ ਦੇ ਪੁੰਜ ਵੀ ਸੀ ਸਾਰੇ ਬਾਬਾ ਜੀ ਦੀ ਤਰ੍ਹਾਂ ਭੁਝੰਗੀ। ਉਹਨਾਂ ਤੋਂ ਬਾਅਦ ਸਾਡੇ ਸਤਿਕਾਰਯੋਗ ਪਿਛਲੇ ਸਾਲ ਅਜੇ ਤਕਰੀਬਨ ਮੇਰੇ ਖਿਆਲ ਸਾਲ ਡੇਢ ਸਾਲ ਹੀ ਹੋਇਆ, ਸਾਡੇ ਸਤਿਕਾਰਯੋਗ ਮਾਤਾ ਜੀ ਵੀ ਚੜ੍ਹਾਈ ਕਰ ਗਏ। ਤੇ ਹੁਣ ਜਿਹੜਾ ਬਾਬਾ ਮਾਨ ਸਿੰਘ ਜੀ ਮਹਾਂਪੁਰਖ ਉਹ ਆਪਾਂ ਨੂੰ ਜਿਹੜੇ ਸਦੀਵੀ ਵਿਛੋੜਾ ਦੇ ਗਏ। ਇਹ ਜਿਹੜਾ ਭਾਣਾ ਗੁਰੂ ਸਾਹਿਬ ਦਾ ਹੁਕਮ ਹੁੰਦਾ ਹੈ, ਜਿੱਥੇ ਬਾਬਾ ਮਾਨ ਸਿੰਘ ਜੀ ਹੋਰਾਂ ਨੇ ਦਲ ਪੰਥ ਨੂੰ ਬਹੁਤ ਥੱਲਿਓਂ ਲੈ ਕੇ ਤੇ ਉਚਾਈਆਂ ਤੇ ਲੈ ਕੇ ਗਏ, ਜਿੱਥੇ ਇਹਨਾਂ ਦੇ ਭੁਝੰਗੀ, ਜਿੱਥੇ ਕਥਾ ਕੀਰਤਨ ਤੇ ਜਿਹੜੇ ਪੰਥ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਇਹਨਾਂ ਨੇ ਦੇਸ਼ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਹੀ ਸਿੱਖੀ ਦਾ ਪ੍ਰਚਾਰ ਕੀਤਾ। ਤੇ ਜਿੱਥੇ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਹਮੇਸ਼ਾ ਤਿਆਰ ਪਰ ਤਿਆਰ ਹੀ ਹੁੰਦੇ ਨੇ ਮਹਾਂਪੁਰਖ, ਜਦੋਂ ਵੀ ਪੁੱਛਣਾ ਕਦੇ ਦਿੱਲੀ ਕਦੇ ਜਿੱਥੇ ਮਰਜ਼ੀ ਰਾਤੋਂ ਰਾਤ ਗੱਡੀਆਂ ਦੇ ਵਿੱਚ ਪਹੁੰਚ ਜਾਂਦੇ ਸੀ ਮਹਾਂਪੁਰਖ। ਤੇ ਹਮੇਸ਼ਾ ਹਮੇਸ਼ਾ ਹੀ ਸਿੱਖੀ ਦੇ ਪ੍ਰਚਾਰ ਵਾਸਤੇ ਪ੍ਰਸਾਰ ਵਾਸਤੇ ਉਹ ਅੱਗੇ ਹੋ ਕੇ ਬਾਬਾ ਜੀ ਜੂਝਦੇ ਰਹੇ। ਤੇ ਜਿੱਥੇ ਬਾਬਾ ਜੀ ਹੋਰਾਂ ਦਾ ਜਦੋਂ ਭਾਵੇਂ ਅਕਾਲ ਚਲਾਣਾ ਵੀ ਕਰ ਗਏ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ, ਇਹ ਤੇ ਹੁਕਮ ਹੈ। ਰਾਣਾ ਰਾਉ ਨਾ ਕੋ ਰਹੈ, ਰੰਕ ਨਾ ਤੁੰਕ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ, ਦੂਖ ਸਹੈ ਸਿਰ ਆਪਣੇ ਸੁਖਦਾਈ ਸਭ ਕੋਏ। ਗੁਰੂ ਸਾਹਿਬ ਦਾ ਹੁਕਮ ਹੈ, ਆਉਣਾ ਜਾਣਾ ਤੇ ਬਣਿਆ ਹੋਇਆ ਹੈ।
ਪਰ ਜਿੱਥੇ ਬਾਬਾ ਜੀ ਭਾਵੇਂ ਚੜ੍ਹਾਈ ਵੀ ਕਰ ਗਏ, ਮੇਰੀ ਗੱਲ ਵੀ ਹੋਈ ਸਾਰੇ ਪਰਿਵਾਰ ਨਾਲ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਵਸਣ ਸਿੰਘ ਜੀ ਮੜੀਆਂ ਵਾਲੇ ਮਹਾਂਪੁਰਖ, ਜਿਹੜੇ ਹਮੇਸ਼ਾ ਦਲਾਂ ਪੰਥਾਂ ਦੇ ਵਿੱਚ ਪੁਰਾਣੇ ਸਿੰਘ ਨੇ, ਸਾਰਿਆਂ ਦੇ ਨਾਲ ਜਿਹੜਾ ਪ੍ਰੇਮ ਪਿਆਰ ਰੱਖਦੇ ਨੇ, ਉਹਨਾਂ ਨੇ ਵੀ ਮੈਨੂੰ ਦੱਸਿਆ ਕਿ ਬਹੁਤ ਹੀ ਇੱਕ ਖੁਸ਼ੀ ਦੀ ਵੀ ਨਾਲ ਗੱਲ ਹੋਈ, ਜਿਹੜਾ ਆਪਸੀ ਪ੍ਰੇਮ ਤੇ ਪਿਆਰ ਦੇ ਨਾਲ, ਪਿਆਰ ਨਹੀਂ ਪਿਆਰ ਨਾਲ ਆਪਦਾ ਸਾਰੇ ਪਰਿਵਾਰ ਨੇ ਗੁਰਮਤਾ ਕਰਕੇ ਸਾਰੇ ਮਹਾਂਪੁਰਖਾਂ ਦਾ ਭਾਵੇਂ ਰਹਿ ਵੀ ਲਈ ਤੇ ਉਹ ਜਿਹੜਾ ਗੁਰਮਤੇ ਦੇ ਨਾਲ ਹੀ ਉਹ ਬਾਬਾ ਜੀ ਦੇ ਛੋਟੇ ਸੁਪੁੱਤਰ, ਇਹਨਾਂ ਤੋਂ ਇੱਕ ਹੋਰ ਵੀ ਛੋਟੇ ਨੇ, ਹਾਂ, ਇਹਨਾਂ ਤੋਂ ਇੱਕ ਛੋਟੇ ਸੁਪੁੱਤਰ ਵੀ ਨੇ, ਪਰ ਬਾਬਾ ਜਗਦੀਪ ਸਿੰਘ ਜੀ ਜੱਗਾ ਜੀ, ਜਿਨ੍ਹਾਂ ਨੂੰ ਇਹ ਸੇਵਾ ਸੰਭਾਲ ਜਿਹੜੀ ਹੈ ਉਹ ਸੌਂਪੀ ਗਈ। ਤੇ ਬਾਬਾ ਜੀ ਹੁਣ ਹੀ ਜਿੱਥੇ ਬਾਬਾ ਮੰਨਾ ਜੀ ਦੇ ਨਾਲ ਕੀਰਤਨ ਆਪ ਜੀ ਨਾਲ ਕੀਰਤਨ ਦੁਆਰਾ ਨਿਹਾਲ ਕਰ ਰਹੇ ਸੀ, ਬਹੁਤ ਹੀ ਜਿਹੜਾ ਸਾਊ ਸੁਭਾਅ ਹੈ, ਬਹੁਤ ਹੀ ਚੜ੍ਹਦੀ ਕਲਾ ਵਾਲੇ, ਜਿੱਥੇ ਨਿਹੰਗ ਸਿੰਘਾਂ ਦੀ ਮਰਿਆਦਾ ਦੇ ਵਿੱਚ ਵੀ ਨਿਪੁੰਨ ਨੇ ਤੇ ਉੱਥੇ ਹੀ ਹਮੇਸ਼ਾ ਦਲ ਪੰਥ ਦੇ ਵਿੱਚ ਰਹਿ ਕੇ ਸੇਵਾਵਾਂ ਨਿਭਾਉਂਦੇ ਨੇ, ਭਾਵੇਂ ਭਾਈ ਸਾਹਿਬ ਸਿੰਘ ਜੀ ਨੇ, ਭਾਵੇਂ ਭਾਈ ਹਰੀ ਸਿੰਘ ਜੀ ਨੇ, ਭਾਵੇਂ ਸਾਰਾ ਹੀ ਪਰਿਵਾਰ ਜਿਹੜਾ ਇਹ ਭੁਜੰਗੀ ਸਿੰਘ ਖੜੇ ਨੇ, ਬਾਬਾ ਵਰਿਆਮ ਸਿੰਘ ਹੋਰਾਂ ਦੇ, ਰਣਜੀਤ ਸਿੰਘ, ਭਾਈ ਰਣਜੀਤ ਸਿੰਘ ਜੀ, ਹੋਰ ਸਾਰੇ ਜਿੰਨੇ ਵੀ ਭੁਜੰਗੀ ਨੇ, ਨਿੱਕੇ ਨਿੱਕੇ ਹੱਥਾਂ ਦੇ ਵਿੱਚ ਪਲੇ ਨੇ ਸਾਰੇ, ਕੋਈ ਰਾਗੀ ਸਿੰਘ ਹੈ, ਕੋਈ ਢਾਡੀ ਹੈ, ਕੋਈ ਜਿਹੜਾ ਆਦਿ ਦਸਮ ਤੇ ਸਰਬਲੋਹ ਦੇ ਗ੍ਰੰਥੀ ਨੇ, ਉੱਥੇ ਹੀ ਜਿਹੜੇ ਗਿਆਨੀ ਵੀ ਨੇ, ਕਥਾ ਵੀ ਬਹੁਤ ਹੀ ਸਾਰੀ ਗੁਰੂ ਸਾਹਿਬ ਦੀ ਇਹਨਾਂ ਤੇ ਅਪਾਰ ਕਿਰਪਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਜਿਵੇਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜੋ ਮਰਿਆਦਾ ਹੈ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਉਹ ਦਸਤਾਰ ਜੋ ਵੀ ਦਲ ਪੰਥ ਦਾ ਮੁਖੀ ਬਣਦਾ ਤੇ ਉਹ ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਨੇ ਉਹ ਦਸਤਾਰ ਦਿੰਦੇ ਨੇ ਬੁੱਢਾ ਦਲ ਵੱਲੋਂ ਤੇ ਦਲ ਪੰਥ ਬਾਬਾ ਬਿਧੀ ਚੰਦ ਜੀ, ਬਾਬਾ ਅਵਤਾਰ ਸਿੰਘ ਜੀ, ਉੱਥੇ ਹੀ ਬਾਬਾ ਜੋਗਾ ਸਿੰਘ ਜੀ ਮਹਾਂਪੁਰਖ ਤੇ ਬਾਬਾ ਛਿੰਦਾ ਸਿੰਘ ਜੀ ਵੀ ਬੈਠੇ ਨੇ, ਬਾਬਾ ਰਘਵੀਰ ਸਿੰਘ ਜੀ ਖਿਆਲੇ ਵਾਲੇ, ਬਾਬਾ ਤਰਲੋਕ ਸਿੰਘ ਜੀ, ਤੇ ਕਈ ਵਾਰੀ ਕਿਸੇ ਦਾ ਨਾਮ ਰਹਿ ਵੀ ਜਾਂਦਾ ਬੋਲਣ ਤੋਂ, ਬਾਬਾ ਨਿਹਾਲ ਸਿੰਘ ਜੀ ਮਹਾਂਪੁਰਖ ਹਰੀਆਂ ਵੇਲਾਂ ਵਾਲੇ, ਬਾਬਾ ਨਾਗਰ ਸਿੰਘ ਜੀ ਤੇ ਨਾਲ ਜਿੰਨੇ ਵੀ ਤੁਸੀਂ ਮਹਾਂਪੁਰਖ ਆਏ ਹੋ, ਪਹਿਲਾਂ ਜਿਹੜਾ ਬਾਬਾ ਨਰੰਗ ਸਿੰਘ ਜੀ ਤੇ ਸਾਰੇ ਮਹਾਂਪੁਰਖ ਜਿੰਨੇ ਵੀ ਤੁਸੀਂ ਆਏ ਹੋ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਪਹਿਲਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਨੇ, ਬਾਬਾ ਜੋਗਾ ਸਿੰਘ ਜੀ ਤੇ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਬਾਬਾ ਜਗੀਰ ਸਿੰਘ ਜੀ ਬੈਠੇ ਨੇ, ਉਹ ਦਸਤਾਰ ਸਜਾ ਕੇ ਤੇ ਫਿਰ ਸਾਰੇ ਮਹਾਂਪੁਰਖ ਆਪਣੇ ਆਪਣੇ ਦਸਤਾਰਾਂ ਭੇਟ ਕਰ।